ਹਾਂਜੀ ਪਿਆਰੇ ਬੱਚਿਓ, ਮੈਂ Kashmir Singh ਘੁਮਾਣ, ਸਾਇੰਸ ਮਾਸਟਰ, ਸਰਕਾਰੀ ਹਾਈ ਸਕੂਲ ਕਾਕੜਾ, ਜ਼ਿਲ੍ਹਾ ਸੰਗਰੂਰ। ਅੱਜ ਆਪਾਂ ਦਸਵੀਂ ਜਮਾਤ ਦੇ ਤਿੰਨ ਅੰਕਾਂ ਵਾਲੇ ਪ੍ਰਸ਼ਨ ਦੀ ਦੁਹਰਾਈ ਕਰ ਰਹੇ ਹਾਂ। ਹੁਣ ਆਪਣੇ ਕੋਲ ਪ੍ਰਸ਼ਨ ਨੰਬਰ ਹੈ ਤਰੇਹਠ, ਕੋਈ ਦੋ ਚੁੰਬਕੀ ਬਲ ਰੇਖਾਵਾਂ ਇੱਕ ਦੂਜੇ ਨੂੰ ਕਿਉਂ ਨਹੀਂ ਕੱਟਦੀਆਂ? ਹਾਂਜੀ ਬੇਟਾ, ਕੋਈ ਦੋ ਚੁੰਬਕੀ ਬਲ ਰੇਖਾਵਾਂ ਇੱਕ ਦੂਜੇ ਨੂੰ ਕਿਉਂ ਨਹੀਂ ਕੱਟਦੀਆਂ? ਦੇਖੋ ਬੱਚਿਓ, ਇਸ ਦਾ ਉੱਤਰ ਕੀ ਹੈ? ਕੋਈ ਵੀ ਦੋ ਚੁੰਬਕੀ ਬਲ ਰੇਖਾਵਾਂ ਇੱਕ ਦੂਜੇ ਨੂੰ ਕਦੇ ਵੀ ਨਹੀਂ ਕੱਟਦੀਆਂ। ਜੇਕਰ ਉਹ ਅਜਿਹਾ ਕਰਨਗੀਆਂ ਤਾਂ ਇਹਦਾ ਅਰਥ ਇਹ ਹੋਵੇਗਾ ਕਿ ਉਸ ਕਾਟ ਬਿੰਦੂ ਤੇ ਜੇ ਆਪਾਂ ਚੁੰਬਕੀ ਕੰਪਾਸ ਜਾਣੀ ਕਿ ਦਿਸ਼ਾ ਸੂਚਕ ਰੱਖਾਂਗੇ ਤਾਂ ਉਸ ਦੀ ਸੂਈ ਇੱਕੋ ਸਮੇਂ ਦੋ ਦਿਸ਼ਾਵਾਂ ਵਿੱਚ ਸੰਕੇਤ ਕਰੇਗੀ, ਜੋ ਕਿ ਬਿਲਕੁਲ ਸੰਭਵ ਨਹੀਂ ਹੈ। ਇਸ ਲਈ ਚੁੰਬਕੀ ਰੇਖਾਵਾਂ ਇੱਕ ਦੂਜੇ ਨੂੰ ਕਦੇ ਵੀ ਨਹੀਂ ਕੱਟਦੀਆਂ। ਦੇਖੋ ਬੇਟੇ, ਨੂੰ ਆਪਾਂ ਇੱਕ ਚਿੱਤਰ ਨਾਲ ਸਮਝਾਂਗੇ। ਦੇਖੋ, ਇਹ ਚਿੱਤਰ ਹੈ ਜੇ ਪੀ ਬਿੰਦੂ ਹੈਗਾ, ਇੱਥੇ ਦੋ, ਅਗਰ ਅਸੀਂ ਸੋਚਦੇ ਹਾਂ ਕਿ ਚੁੰਬਕੀ ਰੇਖਾਵਾਂ ਕੱਟਣਗੀਆਂ ਤਾਂ ਦੋ ਦਿਸ਼ਾਵਾਂ ਬਣ ਜਾਣਗੀਆਂ, ਜੋ ਕਿ ਬੇਟੇ ਸੰਭਵ ਨਹੀਂ ਹੈਗਾ ਕਿ ਇੱਕ ਕੰਪਾਸ ਦੋ ਦਿਸ਼ਾਵਾਂ ਵਿੱਚ ਸਾਨੂੰ ਸੰਕੇਤ ਕਰ ਸਕੇ। ਇਸ ਲਈ ਇਹ ਚੁੰਬਕੀ ਬਲ ਰੇਖਾਵਾਂ ਕਦੇ ਵੀ ਨਹੀਂ ਕੱਟਦੀਆਂ। ਉਮੀਦ ਹੈ ਤੁਹਾਨੂੰ ਪ੍ਰਸ਼ਨ ਦਾ ਉੱਤਰ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ। Thank you.